ਵੀਰ ਜੀ, ਆਹ ਲਿਮਕਾ, ਆਹ ਛੋਲੇ ਤੇ ਆਹ ਦੇਖੋ ਹੀਟ ਬੱਤੀ। ਇਹ ਪਤਾ ਮੈਂ ਕਿਹੜੇ ਪੈਸਿਆਂ ਦੀ ਲਈ ਹੈ? ਇਹ 500 ਰੁਪਈਆ ਕਢਾਇਆ ਸੀ ਮੈਂ ਰਿਸ਼ਵਤ ਦੇਣ ਵਾਸਤੇ, ਤੇ ਕੁੱਲ ਮਿਲਾ ਕੇ ਪੁਲਿਸ ਵਾਲਿਆਂ ਨੇ ਰਿਸ਼ਵਤ ਤਾਂ ਲਈ ਨਹੀਂ, ਤੇ ਫਿਰ ਮੈਂ ਖਾਣ ਪੀਣ ਵਾਲੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਉਹਨਾਂ ਪੈਸਿਆਂ ਦੀਆਂ ਲੈ ਲਈਆਂ। ਮੁੱਦਾ ਕੀ ਹੈ, ਮੇਰਾ ਕਾਰਾਂ ਦਾ ਕੰਮ ਹੈ ਤੇ ਕਾਰ ਦੇ ਮਾਮਲੇ ਵਿੱਚ ਮੇਰੇ ਨਾਲ ਕਰ ਗਿਆ ਸੀ ਕੋਈ ਧੋਖਾ। ਉਹਦੇ ਖਿਲਾਫ ਮੈਂ ਐਸਐਸਪੀ ਕੋਲੋਂ ਉਹ ਬੰਦੇ ਦੇ ਖਿਲਾਫ ਕੰਪਲੇਂਟ ਪਾਈ ਤੇ ਐਸਐਸਪੀ ਨੇ ਮਾਰਕ ਕੀਤੀ ਡੀਐਸਪੀ ਕੋਲ। ਮੈਨੂੰ ਫੋਨ ਆ ਗਿਆ ਜੀ, ਤੁਹਾਡੀ ਰਿਪੋਰਟ ਵਾਪਸ ਆ ਗਈ ਏ ਐਸਐਸਪੀ ਦਫ਼ਤਰ, ਜਿਹੜੀ ਤੁਹਾਡੇ ਕਾਰਵਾਈ ਹੋਈ ਹੈ। ਤੇ ਮੈਂ ਉਹ ਲੈਣ ਗਿਆ ਤੇ 500 ਰੁਪਏ ਕਢਾਏ ਸੀ ਮੈਂ ਉਹਨੂੰ ਦੇਣ ਵਾਸਤੇ, ਪਰ ਉਹ ਕਹਿੰਦੇ ਜੀ ਸਾਡਾ ਦਫ਼ਤਰ ਜਿਹੜਾ ਹੈ ਰਿਸ਼ਵਤ ਨਹੀਂ ਲੈਂਦਾ। ਸੋ ਪਹਿਲੀ ਵਾਰ ਵੇਖਿਆ ਜਦੋਂ ਜੇਬ 'ਚ ਪੈਸੇ ਦੇਣ ਵਾਸਤੇ ਕਢਾਏ ਸੀ ਤੇ ਪਰ ਬੰਦਿਆਂ ਨੇ ਲਏ ਨਹੀਂ ਜੀ।